ਪੰਜਾਬ 'ਚ ਸਰਪੰਚੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਿਆ ਹੋਇਆ ਹੈ। ਪਿੰਡਾਂ ਦੇ ਵਿੱਚ ਸਰਪੰਚੀ ਦੇ ਉਮੀਦਵਾਰਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਐਲਾਨ ਕੀਤੇ ਜਾ ਰਹੇ ਨੇ। ਉੱਥੇ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਵੜਿੰਗ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਸਰਪੰਚੀ ਦੇ ਉਮੀਦਵਾਰ ਨੇ ਪਿੰਡ ਦੀਆਂ ਔਰਤਾਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਐਲਾਨ ਕੀਤੇ ਨੇ, ਜਿਸ ਦੇ ਵਿੱਚ ਉਸਨੇ ਸਭ ਤੋਂ ਪਹਿਲਾਂ ਪਿੰਡ ਦੀਆਂ ਔਰਤਾਂ ਨੂੰ ਇੱਕ ਸੂਟ ਦੇ ਨਾਲ 1100 ਰੁਪਏ ਤੇ ਇੱਕ ਡਬਲ ਬੈੱਡ ਦਾ ਕੰਬਲ ਦੇਣ ਦਾ ਐਲਾਨ ਕੀਤਾ ਹੈ। ਉਸ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜੋ ਕਿ ਨਹਿਰ ਦੇ ਨਾਲ ਲੱਗਦਾ ਸਕੂਲ ਹੈ, ਉੱਥੇ ਪੜ੍ਹਨ ਵਾਲੇ ਬੱਚਿਆਂ ਦੇ ਲਈ ਆਟੋ ਦੀ ਸਹੂਲਤ ਉਸ ਦੇ ਵੱਲੋਂ ਮੁਫਤ 'ਚ ਮੁਹੱਈਆ ਕਰਵਾਈ ਜਾਵੇਗੀ। ਹਾਲਾਂਕਿ ਜਿਵੇਂ ਹੀ ਇਸ ਦਾ ਐਲਾਨ ਕੀਤਾ ਗਿਆ ਤਾਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ। ਉਸ ਦਾ ਕਹਿਣਾ ਹੈ ਕਿ ਲੋਕ ਬੰਦਿਆਂ ਲਈ ਤਾਂ ਤਰ੍ਹਾਂ ਤਰ੍ਹਾਂ ਦੇ ਐਲਾਨ ਕਰਦੇ ਨੇ, ਲੇਕਿਨ ਔਰਤਾਂ ਦੀ ਕੋਈ ਵੀ ਪਰਵਾਹ ਨਹੀਂ ਕਰਦਾ, ਜਿਸ ਦੇ ਕਾਰਨ ਉਸ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਦੱਸ ਦਈਏ ਕਿ ਜਿੱਥੇ ਸਰਪੰਚੀ ਲਈ ਲੋਕ ਕਰੋੜਾਂ ਰੁਪਏ ਦੀ ਬੋਲੀ ਲਗਾ ਰਹੇ ਨੇ, ਉੱਥੇ ਇਸ ਸ਼ਖਸ ਦੇ ਵੱਲੋਂ ਸ਼ਰੇਆਮ ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਵੀਡੀਓ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਹੈ। ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ ਤਾਂ ਇਹ ਤਸਵੀਰ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਦੀ ਹੈ। ਇਹ ਸ਼ਖਸ ਹਰਜੀਤ ਸਿੰਘ ਮੰਗਾ ਸਰਪੰਚ ਚੋਣ ਲਈ ਉਮੀਦਵਾਰ ਹੈ, ਜੋ ਕਿ ਆਪਣੇ ਵੋਟਰਾਂ ਨੂੰ ਅਪੀਲ ਕਰ ਰਿਹਾ ਹੈ ਕਿ ਉਸ ਨੂੰ ਵੋਟ ਪਾ ਕੇ ਜਿਤਾਓ। ਵੱਖਰੇ ਹੀ ਢੰਗ ਦੇ ਨਾਲ ਅਪੀਲ ਉਹਦੇ ਵੱਲੋਂ ਕੀਤੀ ਜਾ ਰਹੀ ਹੈ। ਉਹਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਵਾਰ ਜੇਕਰ ਪਿੰਡ ਦੀਆਂ ਔਰਤਾਂ ਮੈਨੂੰ ਵੋਟ ਪਾਉਂਦੀਆਂ ਨੇ ਤਾਂ ਉਹਨਾਂ ਨੂੰ ਇੱਕ ਸੂਟ ਅਤੇ 1100 ਰੁਪਏ ਦਿੱਤੇ ਜਾਣਗੇ। ਇਸ ਤੋਂ ਇਲਾਵਾ ਸਕੂਲ ਜਾਣ ਵਾਲੇ ਬੱਚਿਆਂ ਵਾਸਤੇ ਪਿੰਡ ਤੋਂ ਸਕੂਲ ਤੱਕ ਜਾਂ ਫਿਰ ਘਰ ਤੋਂ ਸਕੂਲ ਤੱਕ ਸਾਧਨ ਮੁਹੱਈਆ ਕਰਵਾਇਆ ਜਾਏਗਾ। ਇਸ ਦੇ ਨਾਲ ਹੀ ਜੋ ਲੋਕ ਨਹਿਰ ਦੇ ਕੰਢੇ ਰਹਿੰਦੇ ਨੇ, ਉਹਨਾਂ ਨੂੰ 20 ਕਿੱਲੇ ਜ਼ਮੀਨ ਦਿੱਤੀ ਜਾਵੇਗੀ। ਤਾਂ ਜਦੋਂ ਤੋਂ ਹੀ ਸਰਪੰਚੀ ਚੋਣਾਂ ਦਾ ਐਲਾਨ ਹੋਇਆ ਹੈ, ਲਗਾਤਾਰ ਪਿੰਡਾਂ ਤੋਂ ਵੱਖ-ਵੱਖ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ। ਕਿਤੇ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਜਾ ਰਹੇ ਨੇ ਤਾਂ ਉੱਥੇ ਦੂਜੇ ਪਾਸੇ ਸਰਪੰਚੀ ਲਈ ਬੋਲੀਆਂ ਲਗਾਈਆਂ ਜਾ ਰਹੀਆਂ ਨੇ। ਕੱਲ੍ਹ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਕਿ ਸਰਪੰਚੀ ਦੀ ਪਦ ਦੇ ਲਈ 2 ਕਰੋੜ ਦੀ ਬੋਲੀ ਲਗਾਈ ਗਈ ਸੀ। ਹੁਣ ਇਹ ਮਾਮਲਾ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਸਰਪੰਚੀ ਦੇ ਲਈ ਔਰਤਾਂ ਨੂੰ ਤੇ ਜੋ ਵੋਟਰ ਨੇ ਉਹਨਾਂ ਨੂੰ ਲੁਭਾਇਆ ਜਾ ਰਿਹਾ ਹੈ।
ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕਬੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕਰਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜਾਏ।
ਤਾੜੀਆਂ ਲਾ ਦੋ ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ, ਸਹੀ ਆ।
ਬੁੜੀਆਂ ਵਾਸਤੇ ਇੱਕ ਸੂਟ 1100 ਰੁਪਿਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ, ਬਸ ਸਹੀ ਆ।
ਨਹੀਂ, ਇੱਕ ਸ਼ੂਟ,
ਉਹ ਸਿਆਲ ਆਈ ਜਾਂਦਾ ਮੰਗੇ ਬੂਟ ਬੂਟ ਸਿਆਲ ਆਈ ਜਾਂਦਾ। ਹਾਂ, ਸਿਆਲ
ਇੱਕ ਸੂਟ 1100 ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਨਾਲ ਖੜਾ ਪੂਰਾ ਯੂਥ ਆ ਦੇ। ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵੇਂ ਦੀ ਆਪਦੇ ਪੱਲਿਓਂ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਵਾਹ ਜੀ ਵਾਹ, ਵਾਹ ਜੀ, ਸਹੀ ਹੈ, ਸਹੀ ਹੈ।
ਕਹਿ ਦੀ ਉਹਨੇ ਭੇਜਦਾ ਤੜਕੇ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ।
ਹਾਂ।
ਪੁੱਤਰ ਨੂੰ ਕਹਿੰਦੀ, ਚਾਹੇ ਤੂੰ ਉੱਡੇਗਾ ਚਾਹੇ ਮਿੱਤਰ ਦਾ ਮੁੰਡਾ ਉੱਡੂਗਾ। 8000 ਰੁਪਿਆ ਤਨਖਾਹ, ਜੇ ਡੀਸੀ ਨੇ ਸਾਈਨ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਆ ਜੀ। ਠੀਕ ਆ, ਲੈ ਪਾਵਰ ਹੈਗੀ ਯਾਰ। ਦੇਖੋ ਮੰਗੇ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ। ਤੇ ਕੀ ਗੱਲ ਆ ਇਹਨਾਂ ਦੀ? ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਗੱਲ।
ਡੀਸੀ ਨੇ ਸਾਈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ।
ਠੀਕ ਆ ਬਾਈ।